ਰੱਬ ਦਾ ਕਰੋ thanks, ਤੇ ਦੂਜਾ ਰਾਤੀ ਸੌਣ ਲੱਗਿਆਂ ਆਪਣੇ ਕਰਮ ਯਾਦ ਕਰੀਦੇ ਨੇ। ਇਹ ਜ਼ਰੂਰ ਕਹਿਣਾ ਕਿ ਲੇਖੇ ਕਤੈ ਨਾ ਛੂਟੀਐ, ਖਿਨ ਖਿਨ ਭੁੱਲਣ ਹਾਰ। ਪੜੋ, ਲੇਖੇ ਕਤੈ ਨਾ ਛੂਟੀ, ਖਿਨ ਖਿਨ ਭੁੱਲਣ, ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ ਉਤਾਰ। ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ। ਹੇ waheguru, ਅਸੀਂ ਸਾਰਾ ਦਿਨ ਵਿਚਰੇ, ਅੱਜ ਨਾਮ ਨਹੀਂ ਜਪਿਆ, ਫਿਰ ਉਹ ਬਖਸ਼ ਲਏਗਾ। ਇਸੀ ਰੱਬ ਦਾ thanks ਕਰਨਾ, ਸ਼ੁਕਰਾਨਾ ਕਰਨਾ, ਸ਼ੁਕਰਾਨਾ ਹੀ ਭਗਤੀ ਹੈ। ਗ੍ਰਸਤੀਆਂ ਵਾਸਤੇ ਰੱਬ ਦਾ ਸ਼ੁਕਰ ਕਰਨਾ ਸਭ ਤੋਂ ਵੱਡੀ ਭਗਤੀ। ਅੱਛਾ, ਬਦਲੇ 'ਚ ਫਿਰ ਕੀ ਮਿਲਦਾ? ਪਾਤਸ਼ਾਹ ਨੇ ਗ੍ਰਸਤੀ ਬੰਦਿਆਂ ਨੂੰ ਬਹੁਤ ਛੋਟ ਦਿੱਤੀ ਹੈ। ਸੁਣਿਓ ਧਿਆਨ। ਵੈਰਾਗੀ ਹੋ ਕੇ ਮੋਹ ਵਿੱਚ ਰਵੇ, ਉਹਨੂੰ ਰੱਬ ਦੇ ਘਰ 'ਚ ਪ੍ਰਵਾਨਗੀ ਨਹੀਂ। ਗ੍ਰਸਤੀ ਹੋ ਕੇ ਮੋਹ ਵਿੱਚ ਹੈ, ਉਹ ਤਾਂ ਵੀ ਪ੍ਰਵਾਨ ਹੈ। ਕਿਉਂ? ਮੋਹ ਤੋਂ ਬਗੈਰ ਬੱਚੇ ਪਾਲੇ ਨਹੀਂ ਜਾ ਸਕਦੇ। ਕੋਈ ਸਾਧੂ ਹੋ ਕੇ ਕ੍ਰੋਧ ਕਰ ਰਿਹਾ, ਉਹਦਾ ਰੱਬ ਪ੍ਰਵਾਨ ਨਹੀਂ ਕਰਦਾ। ਗ੍ਰਸਤੀ ਹੋ ਕੇ ਗੁੱਸੇ ਵਿੱਚ ਆਉਂਦਾ, ਰੱਬ ਤਾਂ ਵੀ ਪ੍ਰਵਾਨ ਕਰਦਾ। ਕਿਉਂ? ਭਾਈ ਇਹ ਗ੍ਰਸਤੀ ਹੈ, ਘਰ ਦੇ ਕੰਮ ਕਾਰ ਕਰਦੇ ਆ, ਮਾਵਾਂ ਨੂੰ ਬੱਚਿਆਂ ਤੇ ਕਈ ਵਾਰ ਗੁੱਸਾ ਆਉਂਦਾ, ਬੰਦਿਆਂ ਨੂੰ ਆਉਂਦਾ, ਉਹ ਗੁਰੂ ਉਹਦਾ ਕ੍ਰੋਧ, ਉਹਦਾ ਗੁੱਸਾ ਤਾਂ ਵੀ ਮਾਫ ਹੈ। ਕਿਉਂ? ਕੰਟਰੋਲ ਵਿੱਚ ਹੈ, ਗ੍ਰਸਤੀ ਹੈ, ਉਹਨੂੰ ਉਹ ਚੀਜ਼ ਧਿਆਨ 'ਚ ਰੱਖਣੀ ਪੈਂਦੀ ਹੈ। ਸਾਧੂ ਹੋ ਕੇ ਕੋਈ ਗ੍ਰਸਤ ਤਜ ਕੇ ਲਾਲਚੀ ਹੋਵੇ, ਉਹਦਾ ਲਾਲਚ ਪ੍ਰਵਾਨ ਨਹੀਂ ਰੱਬ ਨੂੰ। ਪਰ ਗ੍ਰਸਤੀ ਹੋ ਕੇ ਲਾਲਚੀ ਹੋਵੇ, ਉਹਦਾ ਲਾਲਚ ਰੱਬ ਨੂੰ ਕਿਸੇ ਹੱਦ ਤੱਕ ਪ੍ਰਵਾਨ ਹੈ। ਪਤਾ ਕਿਉਂ? ਜੇ ਉਹ ਲਾਲਚ ਨਹੀਂ ਕਰੇਗਾ, ਘਰ ਨਹੀਂ ਬਣਾ ਸਕੇਗਾ। ਅੱਠ ਘੰਟੇ ਦੀ ਜੌਬ ਹੈ, ਦੋ ਚਾਰ ਘੰਟੇ ਓਵਰ ਟਾਈਮ ਵੀ ਲਾਉਂਦਾ ਹੈ। ਕਿਉਂ ਬਈ? ਲਾਲਚ ਹੈ, ਥੋੜਾ ਚੀਜ਼ਾਂ ਬਣ ਜਾਣ। ਉਹ ਗ੍ਰਸਤੀ ਬੰਦਾ ਹੈ, ਉਹਦੇ ਵਾਸਤੇ ਸਭ ਕੁਝ ਮਾਫ ਹੈ। ਪਰ ਗ੍ਰਸਤੀ ਹੋ ਕੇ ਧਰਮ ਵਿੱਚ ਰਵੇ। ਧਰਮ ਕੀ ਹੈ? ਆਪਣੇ ਪਰਿਵਾਰ ਨਾਲ ਵਫਾਦਾਰ ਰਵੇ ਤੇ ਰੱਬ ਦਾ ਸ਼ੁਕਰ ਕਰਕੇ ਇਕੱਲਾ ਕਵੇ ਸਤਨਾਮ ਸ੍ਰੀ waheguru. ਇੰਨਾ ਹੀ ਧਰਮ ਬਹੁਤ ਹੈ ਗ੍ਰਸਤੀ। ਸਾਧ ਸੰਗਤ, ਗ੍ਰਸਤੀ ਨੂੰ ਬਹੁਤ ਕੁਝ ਮਾਫ ਹੈ। ਫਿਰ ਰੱਬ ਉਹਦੇ ਸ਼ੁਕਰਾਨੇ ਦੇ ਬਦਲੇ ਦਿੰਦਾ ਪਤਾ ਕੀ ਹੈ? ਇਹ ਸਾਰੇ ਖਜ਼ਾਨੇ ਗ੍ਰਸਤੀਆਂ ਵਾਸਤੇ। ਜਿੰਨੇ ਭਗਤ ਹੋਏ ਗ੍ਰਸਤੀ, ਉਹਨੇ ਰੱਬ ਕੋਲੋਂ ਮੰਗਿਆ, ਮਹਾਰਾਜ ਦੋ ਵਕਤ ਦਾ ਭੋਜਨ ਪ੍ਰਸ਼ਾਦਾ ਚਾਹੀਦਾ, ਪਹਿਨਣ ਨੂੰ ਕੱਪੜੇ ਚਾਹੀਦੇ ਨੇ, ਰਜਾਈ ਤਲਾਈ, ਘਰ ਬੱਚਿਆਂ ਦਾ ਸਾਰਾ ਸਮਾਨ ਚਾਹੀਦਾ ਮੈਨੂੰ। ਭਗਤਾਂ ਨੇ ਗ੍ਰਸਤੀ ਹੋ ਕੇ ਭਗਤੀ ਕਰਕੇ ਸ਼ੁਕਰਾਨਾ ਕੀਤਾ, ਨਾਲ ਫਿਰ ਮੰਗਿਆ ਕਿ ਦੋਇ ਸਿਰ ਮੰਗੋ ਚੂਨਾ ਪਾਓ ਘਿਓ ਸੰਗ ਲੂਨਾ, ਅੱਧ ਸਿਰ ਮੰਗੋ ਦਾਲੇ ਮੋਕੋ ਦੋਨੋਂ ਵਕਤ ਜਵਲ। ਰੱਬ ਨੇ ਸਾਰਾ ਕੁਝ ਦੇ ਦਿੱਤਾ। ਕਹਿੰਦੇ ਦੱਸੋ, ਇੱਥੋਂ ਤੱਕ ਭਗਤ ਧੰਨਾ ਜੀ ਨੇ ਕਿਹਾ, ਮੈਨੂੰ ਬੱਚਿਆਂ ਨੂੰ ਦੁੱਧ ਵਾਸਤੇ ਘਰ ਵਿੱਚ ਲਵੇਰੀ ਗਾਂ ਮੱਝ ਚਾਹੀਦੀ ਹੈ, ਮੈਂ ਕਿਰਤ ਕਰਾਂਗਾ। ਅੱਛਾ, ਜਿਹਨੇ ਮੱਝਾਂ ਗਾਵਾਂ ਰੱਖਣੀ ਉਹਨੂੰ ਕੰਮ ਤਾਂ ਕਰਨਾ ਪੈਣਾ। ਕਹਿੰਦੇ ਮੈਨੂੰ ਘਰ ਵਿੱਚ ਲਵੇਰੀ ਚਾਹੀਦੀ ਦੁੱਧ ਵਾਸਤੇ, ਮੈਨੂੰ ਘਰ ਵਿੱਚ ਆਹ ਚੀਜ਼ਾਂ ਚਾਹੀਦੀਆਂ ਨੇ। ਸਭ ਕੁਝ ਮੰਗਦਿਆਂ ਮੰਗਦਿਆਂ ਭਗਤ ਧੰਨਾ ਜੀ ਨੇ ਵੀ ਮੰਗਿਆ, ਮੈਂ ਤੇਰਾ ਸ਼ੁਕਰਾਨਾ ਕਰਾਂਗਾ, ਭਗਤੀ ਕਰਾਂਗਾ, ਦਸਾਂ ਨੋਹਾਂ ਦੀ ਕਿਰਤ ਕਰਾਂਗਾ, ਪਰ ਰੱਬ ਜੀ ਇੱਕ ਚੀਜ਼ ਹੋਰ ਹੈ। ਗ੍ਰਸਤੀ ਹੁੰਦਿਆਂ ਭਗਤਾਂ ਪਤਾ ਕੀ ਮੰਗਿਆ? ਘਰ ਕੀ ਗੀਹਨ ਚੰਗੀ ਜਨ ਧੰਨਾ ਲੇਵੈ ਮੰਗੀ। ਕਹਿੰਦੇ ਰੱਬ ਜੀ ਮੈਨੂੰ ਨਾ ਪਰਿਵਾਰ ਚੰਗਾ ਚਾਹੀਦਾ ਤਾਂ ਮੈਂ ਨਾਮ ਜਪ ਸਕਦਾ। ਜੇ ਪਰਿਵਾਰ ਕਲੇਸ਼ ਕਰਨ ਵਾਲਾ ਫਿਰ ਨਹੀਂ ਨਾਮ ਜਪ ਹੋਣਾ। ਮੈਂ ਤੁਹਾਡਾ ਸ਼ੁਕਰਾਨਾ ਕਰਾਂਗਾ, ਪਰ ਮੈਨੂੰ ਪਰਿਵਾਰ ਚੰਗਾ ਚਾਹੀਦਾ ਜਿਹੜਾ ਮੇਰੇ ਨਾਮ ਜਪਣ, ਨਿਤਨੇਮ ਕਰਨ, ਸੇਵਾ ਸਿਮਰਨ ਵਿੱਚ ਸਹਿਯੋਗੀ ਹੋਵੇ। ਗ੍ਰਸਤੀ ਬੰਦੇ ਵਾਸਤੇ ਇਹ ਚੀਜ਼ਾਂ ਖੁੱਲੀਆਂ ਰੱਖਦੀਆਂ, ਭਾਈ ਤੁਸੀਂ ਮੰਗੋ ਕੀ ਚਾਹੀਦਾ। ਈਵਨ ਇੱਥੋਂ ਤੱਕ ਗੁਰੂ ਨੇ ਕਹਿਤਾ, ਜੋ ਮੰਗੈ ਠਾਕੁਰ ਆਪਣੇ ਤੇ, ਪੜੋ, ਜੋ ਮੰਗੈ ਠਾਕੁਰ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਇਹਾ ਉਹਾ ਸੱਚ ਹੋਵੇ। ਭਾਈ ਜੋ ਮੰਗ ਲਓ, ਪਰ ਸ਼ਰਤ ਇੱਕ ਹੈ, ਤੁਹਾਨੂੰ ਗ੍ਰਸਤ ਦੀ ਮਰਿਆਦਾ ਵਿੱਚ ਰਹਿਣਾ ਪੈਣਾ। ਥੋੜਾ ਚਿਰ ਹੁਣ ਆਪਣਾ ਧਿਆਨ ਟਿਕਾਇਓ। ਕੁਝ katha ਦੀਆਂ ਗੱਲਾਂ ਮੈਂ ਲਾਵਾਂ ਦੇ ਵਿਹਾਵ ਉੱਤੇ ਦੋਵਾਂ ਬੱਚਿਆਂ ਨੂੰ ਕਵਾਂਗਾ, ਤੁਸੀਂ ਧਿਆਨ ਨਾਲ ਸੁਣਿਓ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਸਾਰਿਆਂ ਵਾਸਤੇ ਸਾਂਝਾ ਉਪਦੇਸ਼ ਹੁੰਦਾ ਹੈ, ਪਰ ਬੜੀ ਕਮਾਲ ਦੀ ਗੱਲ ਹੈ, ਜਦੋਂ ਬੱਚਿਆਂ ਦੀਆਂ ਲਾਵਾਂ ਪੜ੍ਹੀਆਂ ਜਾਂਦੀਆਂ ਉਦਣ ਕਿਸੇ ਵਾਸਤੇ ਨਹੀਂ ਉਪਦੇਸ਼ ਹੁੰਦਾ, ਇਕੱਲਾ ਦੋਵਾਂ ਬੱਚਿਆਂ ਵਾਸਤੇ ਹੁੰਦਾ। ਇਸ ਲਈ ਸਿੱਖ ਰਹਿਤ ਮਰਿਆਦਾ ਵਿੱਚ ਇਹ ਵੀ ਲਾਈਨ ਅੰਕਿਤ ਕੀਤੀ ਗਈ ਵੀ ਜੇ ਹੋ ਸਕੇ ਤਾਂ ਦੋਵੇਂ ਸੁਭਾਗ ਭਰੀ ਜੋੜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਨਮੁਖ ਖੜੇ ਹੋ ਕੇ ਖਲੋ ਕੇ ਹੁਕਮ ਸੁਣਨ। ਕਿਉਂ? ਉਸ ਦਿਨ ਲਾਵਾਂ ਦਾ ਪਾਠ ਸਿਰਫ ਉਹਨਾਂ ਵਾਸਤੇ ਕੀਤਾ ਜਾ ਰਿਹਾ, ਕਿਸੇ ਹੋਰ ਵਾਸਤੇ ਨਹੀਂ। ਅਦਰਵਾਈਜ਼ ਬਾਕੀ ਸਾਰੀ ਬਾਣੀ ਸਾਰਿਆਂ ਲਈ ਸਾਂਝੀ ਹੈ। ਔਰ ਪਾਤਸ਼ਾਹ ਨੇ ਬੜਾ ਨਿਯਮ ਦਿੱਤਾ ਹੈ, ਮਰਿਆਦਾ ਦਿੱਤੀ। ਮੈਂ ਸ਼ੁਰੂ ਚ katha ਹੀ ਇੱਥੋਂ ਸ਼ੁਰੂ ਕੀਤੀ, ਬਿਨਾਂ ਮਰਿਆਦਾ ਤੋਂ ਕੋਈ ਮੰਜ਼ਿਲ ਤੇ ਨਹੀਂ ਪਹੁੰਚਦਾ। ਰਸਤੇ ਤੇ ਚੱਲ ਕੇ ਆਏ ਹੋ ਤਾਂ ਵੀ ਰਸਤੇ ਦੀ ਮਰਿਆਦਾ ਫੋਲੋ ਕੀਤੀ ਹੈ, ਆਪਣੀ ਮਰਜ਼ੀ ਨਾਲ ਨਹੀਂ ਵੀ ਗੱਭੇ ਡਰਾਈਵ ਕਰਾਂਗੇ, ਰਸਤੇ ਦੇ ਵਿੱਚ ਕਾਰ ਚਲਾਵਾਂਗੇ ਗੱਡੀ, ਨਹੀਂ, ਮਰਿਆਦਾ ਵਿੱਚ ਰਹੇ ਮੰਜ਼ਿਲ ਤੇ ਪਹੁੰਚ ਗਏ। ਗ੍ਰਸਤ ਇੱਕ ਧਰਮ ਹੈ, ਧਰਮ ਮਰਿਆਦਾ ਨੂੰ ਕਹਿੰਦੇ ਨੇ। ਔਰ ਆਨੰਦ ਕਾਰਜ ਜਿਹੜਾ ਹੈ ਉਹਨੂੰ ਸਾਧ ਸੰਗਤ ਮਰਿਆਦਾ ਕਹਿੰਦੇ ਨੇ। ਆਨੰਦ ਕਾਰਜ ਰੀਤੀ ਰਿਵਾਜ ਰਸਮ ਨਹੀਂ ਹੈ ਵੀ ਜੀ ਰੀਤੀ ਰਿਵਾਜ ਨੇ ਸਾਡੀਆਂ ਰਸਮਾਂ ਨੇ ਤਾਂ ਕਰਨੀਆਂ ਪੈਂਦੀਆਂ ਨੇ, ਨਹੀਂ, ਰੀਤੀ ਰਿਵਾਜ ਰਸਮਾਂ ਬਦਲ ਜਾਂਦੀਆਂ ਨੇ। ਹਰ ਸੌ ਕਿਲੋਮੀਟਰ ਤੋਂ ਪੰਜਾਹ ਕਿਲੋਮੀਟਰ ਤੋਂ ਬਾਅਦ ਰਸਮਾਂ ਬਦਲ ਜਾਂਦੀਆਂ ਨੇ। ਮਾਝੇ ਵਿੱਚ ਹੋਰ, ਦੁਆਬੇ ਵਿੱਚ ਹੋਰ, ਮਾਲਵੇ ਵਿੱਚ ਹੋਰ, ਪਠਾਨਕੋਟ ਟੱਪ ਜਾਓ ਇੱਧਰ ਰੀਤੀ ਰਿਵਾਜ ਰਸਮਾਂ ਹੋਰ ਨੇ, punjab ਵਿੱਚ ਹੋਰ ਰੀਤੀ ਰਿਵਾਜ ਰਸਮਾਂ ਬਦਲ ਜਾਂਦੀਆਂ ਨੇ, ਮਰਿਆਦਾ ਨਹੀਂ ਕਦੇ ਬਦਲਦੀ। ਆਨੰਦ ਕਾਰਜ ਇੱਕ ਮਰਿਆਦਾ ਹੈ, ਉਹ ਸੱਤ ਸਮੁੰਦਰਾਂ ਤੋਂ ਪਾਰ ਜਾ ਕੇ ਵੀ ਉਸੇ ਤਰ੍ਹਾਂ ਹੋਣੀ ਹੈ ਜਿਵੇਂ ਇੱਥੇ ਹੋ ਰਹੀ। ਇਹ ਨਹੀਂ ਵੀ ਉੱਧਰ ਲਾਵਾਂ ਹੋਰ ਤਰ੍ਹਾਂ ਹੁੰਦੀਆਂ ਜੀ, ਸਾਡੇ ਤਾਂ ਲਾਵਾਂ ਹੋਰ ਤਰ੍ਹਾਂ ਹੁੰਦੀਆਂ, ਨਹੀਂ। ਇੱਥੇ ਮਰਿਆਦਾ ਆਨੰਦ ਕਾਰਜ ਇੱਕ ਮਰਿਆਦਾ ਹੈ, ਰੀਤੀ ਰਿਵਾਜ ਰਸਮਾਂ ਬਦਲ ਜਾਂਦੀਆਂ ਨੇ, ਮਰਿਆਦਾ ਨਹੀਂ ਕਦੇ ਬਦਲਦੀ। ਜਦੋਂ ਪਾਤਸ਼ਾਹ ਨੇ ਪਹਿਲੀ ਲਾਮ ਕਹੀ, ਉਹਦੇ ਵਿੱਚ ਹਜ਼ੂਰ ਨੇ ਕੱਲ੍ਹ ਉਪਦੇਸ਼ ਬੱਚਿਆਂ ਦਾ ਜਦੋਂ ਸ਼ਾਦੀ ਹੋਈ ਇਹ ਜ਼ਰੂਰ ਪੜ੍ਹੀ ਪਹਿਲੀ ਲਾਮ, ਹਰ ਪਹਿਲੜੀ ਲਾਵ ਪਰਵਿਰਤੀ ਕਰਮ ਦ੍ਰਿੜਾਇਆ ਬਲਰਾਮ ਜੀਓ, ਬਾਣੀ ਬ੍ਰਹਮਾ ਬੇਦ ਧਰਮ ਦ੍ਰਿੜੋ ਪਾਪ ਤਜਾਇਆ ਬਲਰਾਮ ਜੀਓ। ਉਹਦੇ ਵਿੱਚ ਪਹਿਲੀ ਗੱਲ ਪਾਤਸ਼ਾਹ ਨੇ ਕਹੀ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਜੇ ਚਾਹੁੰਦੇ ਹੋ ਉਹਦੇ ਨਾਲ ਪੱਕਾ ਉਹ ਰਿਸ਼ਤਾ ਬਣੇ, ਧੰਨ ਫਿਰ ਇਹ ਨਾ ਆਖੀਆਂ ਵਹਿ ਨੇ ਇਕੱਠੇ ਹੋਏ, ਜੇ ਚਾਹੁੰਦੇ ਹੋ ਏਕ ਜੋਤ ਦੋਇ ਮੂਰਤੀ ਹੋ ਜਾਏ, ਫਿਰ ਆਹ ਚੀਜ਼ ਮੰਨਣੀ ਪਏਗੀ ਕਿ ਹਰ ਪਹਿਲੜੀ ਲਾਵ ਪਰਵਿਰਤੀ ਕਰਮ ਦ੍ਰਿੜਾਇਆ ਬਲਰਾਮ ਜੀ। ਲਾਮ ਦਾ ਅਰਥ ਹੁੰਦਾ ਜੁੜਨਾ, ਇੱਕ ਪਾਸਿਓਂ ਟੁੱਟ ਕੇ ਦੂਜੇ ਪਾਸੇ ਜੁੜਨਾ, ਰਿਸ਼ਤਾ ਜੁੜ ਰਿਹਾ ਗੁਰੂ ਦੀ ਹਜ਼ੂਰੀ ਵਿੱਚ। ਮੈਂ ਕਈ ਵਾਰ ਇਹ ਬੇਨਤੀ ਕਹਿਣਾ ਹੁੰਦਾ, ਉਹ ਚਾਰ ਲਾਵਾਂ ਤੋਂ ਪਹਿਲਾਂ ਨਾ ਵੱਖਰੇ ਰਿਸ਼ਤੇ ਹੁੰਦੇ ਨੇ। ਲੜਕਾ ਕਿਸੇ ਦਾ ਪੁੱਤਰ ਹੈ, ਕਿਸੇ ਦਾ ਭਤੀਜਾ ਹੈ, ਕਿਸੇ ਦਾ ਭਾਣਜਾ ਹੈ। ਲੜਕੀ ਕਿਸੇ ਦੀ ਧੀ ਹੈ, ਕਿਸੇ ਦੀ ਭਤੀਜੀ, ਕਿਸੇ ਦੀ ਭਾਣਜੀ ਹੈ। ਪਰ ਇੱਕ ਰਿਸ਼ਤਾ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਚਾਰ ਲਾਵਾਂ ਹੋਣ ਤੋਂ ਬਾਅਦ ਸ਼ੁਰੂ ਹੋਇਆ, ਪਤੀ ਤੇ ਪਤਨੀ ਦਾ ਰਿਸ਼ਤਾ। ਉਸ ਤੋਂ ਪਹਿਲਾਂ ਨਹੀਂ ਸੀ ਇਹ ਰਿਸ਼ਤਾ। ਉਸ ਤੋਂ ਪਹਿਲਾਂ ਕੋਈ ਕਿਸੇ ਦੀ ਭਤੀਜੀ, ਭਾਣਜਾ, ਭਤੀਜਾ ਸੀ, ਪੁੱਤਰ ਧੀ ਸੀ ਕਿਸੇ ਦੇ, ਪਰ ਪਤੀ ਤੇ ਪਤਨੀ ਦਾ ਰਿਸ਼ਤਾ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਚਾਰ ਲਾਵਾਂ ਤੋਂ ਸ਼ੁਰੂ ਹੋਇਆ। ਉਸ ਰਿਸ਼ਤੇ ਦੀ ਨੀਂਹ ਵਿੱਚ ਪਹਿਲੀ ਗੱਲ ਪਾਤਸ਼ਾਹ ਨੇ ਕਹੀ, ਹਰ ਪਹਿਲੜੀ ਲਾਵ ਪਰਵਿਰਤੀ ਕਰਮ ਦ੍ਰਿੜਾਇਆ ਬਲਰਾਮ ਜੀਓ। ਭਾਈ ਇਸ ਰਿਸ਼ਤੇ ਵਿੱਚ ਪਹਿਲਾਂ ਖਿਆਲ ਰੱਖਿਓ ਦ੍ਰਿੜਤਾ, ਇਸ ਰਿਸ਼ਤੇ ਵਿੱਚ ਖਿਆਲ ਰੱਖਣਾ ਪਰਿਵਰਤਨ, ਪਰਵਿਰਤੀ। ਇਹਨੂੰ ਵਿਦਵਾਨਾਂ ਨੇ ਅਰਥ ਕੀਤੇ, ਆਫਟਰ ਮੈਰਿਜ ਜਿਹੜੇ ਲੋਕ ਆਪਣੀਆਂ ਹੈਬਿਟਸ ਚੇਂਜ ਨਹੀਂ ਕਰਦੇ, ਪਰਿਵਰਤਨ ਨਹੀਂ ਲਿਆਉਂਦੇ ਆਪਣੇ ਸੁਭਾਅ ਵਿੱਚ, ਉਹਨਾਂ ਦਾ ਰਿਸ਼ਤਾ ਮਜ਼ਬੂਤ ਨਹੀਂ ਹੁੰਦਾ। ਆਪਣੇ ਸੁਭਾਅ ਵਿੱਚ ਤਬਦੀਲੀ ਲਿਆਉਣੀ ਹੈ, ਆਪਣੀ ਹੈਬਿਟਸ, ਆਪਣੀਆਂ ਆਦਤਾਂ ਵਿੱਚ ਤਬਦੀਲੀ ਲਿਆਉਣੀ। ਔਰ ਸਭ ਤੋਂ ਕੀਮਤੀ ਗੱਲ, ਪਤੀ ਤੇ ਪਤਨੀ ਦੇ ਰਿਸ਼ਤੇ ਵਿੱਚ ਦ੍ਰਿੜਤਾ, ਵਿਸ਼ਵਾਸ ਅਤ ਜ਼ਰੂਰੀ ਹੈ। ਜਿਹੜੇ ਰਿਸ਼ਤੇ 'ਚ ਵਿਸ਼ਵਾਸ ਨਾ ਹੋਵੇ ਉਹ ਰਿਸ਼ਤਾ ਕਮਜ਼ੋਰ ਹੁੰਦਾ ਹੈ।
ਬਾਕੀ ਸਾਰੀਆਂ ਗੱਲਾਂ ਬਹੁਤ ਘੱਟ ਬਰਦਾਸ਼ਤ ਹੋ ਸਕਦੀ ਹੈ, ਪਰ ਬੇਵਿਸ਼ਵਾਸੀ ਨਹੀਂ। ਇੱਕ ਰਿਸ਼ਤਾ ਦੋਵਾਂ ਵਿੱਚ ਬੇਵਿਸ਼ਵਾਸੀ ਨਹੀਂ ਹੋਣੀ ਚਾਹੀਦੀ, ਅਟਲ ਵਿਸ਼ਵਾਸ ਹੋਣਾ ਚਾਹੀਦਾ। ਅੰਦਰੋਂ ਪੂਰੀ ਦ੍ਰਿੜਤਾ ਨਾਲ ਵਿਸ਼ਵਾਸ ਪਤਨੀ ਆਪਣੇ ਪਤੀ ਤੇ ਕਰੇ, ਪਤੀ ਆਪਣੀ ਪਤਨੀ ਤੇ ਵਿਸ਼ਵਾਸ ਕਰੇ, ਇੱਕ ਦੂਜੇ ਤੇ ਭਰੋਸਾ ਹੋਣਾ ਚਾਹੀਦਾ। ਜੇ ਵਿਸ਼ਵਾਸ ਨਹੀਂ ਫਿਰ ਉਹ ਰਿਸ਼ਤਾ ਕਮਜ਼ੋਰ ਰਹਿੰਦਾ ਹੈ। ਦ੍ਰਿੜਾਇਆ ਦਾ ਅਰਥ ਹੈ ਦ੍ਰਿੜਤਾ, ਵਿਸ਼ਵਾਸ, ਇੱਕ ਦੂਜੇ ਤੇ ਭਰੋਸਾ ਕਰਨ। ਕਦੇ ਜ਼ਿੰਦਗੀ 'ਚ ਬੇਵਿਸ਼ਵਾਸੀ ਨਹੀਂ ਕਰਨੀ, ਆਪਣੇ ਤੋਂ ਵੱਧ ਵਿਸ਼ਵਾਸ ਕਰੀਦਾ, ਫਿਰ ਉਹ ਰਿਸ਼ਤਾ ਨਿਭਦਾ ਹੈ। ਔਰ ਸਾਧ ਸੰਗਤ, ਜਿਹੜਾ ਬੇਵਿਸ਼ਵਾਸੀ ਕਰਾ ਬੈਠੇ ਜਾਂ ਜਿਹੜਾ ਰਿਸ਼ਤੇ ਦੀ ਬੇਵਫਾਈ ਕਰ ਬੈਠੇ, ਉਹਨੂੰ ਦੋ ਜਹਾਨਾਂ ਲੋਕ ਵਿੱਚ ਢੋ ਨਹੀਂ ਮਿਲਦੀ। ਅੱਜ ਜਿਹੜੀ ਮੈਂ ਪਹਿਲਾਂ ਗੱਲ ਕਹੀ ਹੈ, ਮੈਂ ਉਹਨੂੰ ਖੁਲਾਸਾ ਨਹੀਂ ਕਰਾਂਗਾ, ਰੌਲਾ ਪੈ ਰਿਹਾ। ਸਾਢੇ ਛਿਆਸੀ ਸੌ ਕਰੋੜ ਦੀ ਜਾਇਦਾਦ ਦੀ ਮਾਲਕ ਐਂ ਘੁੰਮ ਰਹੀ ਹੈ। ਰੀਜ਼ਨ ਪਤਾ ਕੀ ਹੈ? ਲੋਕਾਂ ਨੇ ਰੱਬ ਦੇ ਰਿਸ਼ਤੇ ਦੀ ਦ੍ਰਿੜਤਾ ਹੀ ਨਹੀਂ ਰੱਖੀ, ਵਿਸ਼ਵਾਸ ਹੀ ਨਹੀਂ ਰੱਖਿਆ। ਹਰ ਪਹਿਲੜੀ ਲਾਵ ਪਰਵਿਰਤੀ ਕਰਮ ਦ੍ਰਿੜਾਇਆ ਬਲਰਾਮ ਜੀਓ। ਇੱਕ ਦੂਜੇ ਤੇ ਵਿਸ਼ਵਾਸ, ਦ੍ਰਿੜਤਾ ਔਰ ਆਪਣਾ ਸੁਭਾਅ ਇੱਕ ਦੂਜੇ ਦੇ ਅਕੋਰਡਿੰਗ ਬਦਲਣਾ। ਉਹ ਕੀ, ਕਈ ਵਾਰ ਸੰਸਾਰ ਵਿੱਚ ਵਿਚਰਦਿਆਂ ਬੰਦੇ ਨੂੰ ਗੁੱਸਾ ਹੁੰਦਾ ਹੈ, ਪਤਨੀ ਦਾ ਧਰਮ ਹੈ ਕਿਉਂਕਿ ਧਰਮ ਰਿਸ਼ਤਾ ਸ਼ੁਰੂ ਹੋ ਰਿਹਾ ਹੈ, ਉਹ ਮੋਹਰਿਓਂ ਇੰਨੀ ਪੇਸ਼ੈਂਸ, ਇੰਨੀ ਸਹਿਣਸ਼ੀਲਤਾ, ਇੰਨੇ ਪਿਆਰ ਵਿੱਚ ਰਵੇ ਕਿ ਬੰਦੇ ਦਾ ਗੁੱਸਾ ਕੁਝ ਪਲਾਂ ਵਿੱਚ ਉਹਦੇ ਪ੍ਰੇਮ ਵਿੱਚ ਖਤਮ ਹੋ ਜਾਣਾ ਚਾਹੀਦਾ, ਉਹਦੇ ਪਿਆਰ ਦੇ ਅੱਗੇ ਮੁੱਕ ਜਾਣਾ ਚਾਹੀਦਾ। ਤੇ ਸਾਧ ਸੰਗਤ, ਜੇ ਮੋਹਰਿਓਂ ਉਹ ਵੀ ਜਵਾਬ ਦੇ ਰਹੀ, ਤੂੰ ਇੱਕ ਕਹਿ ਮੈਂ ਦੋ ਕਵਾਂਗੀ, ਫਿਰ ਕੀ ਬਣਦਾ? ਅੱਛਾ, ਕਈ ਬੀਬੀਆਂ ਕਹਿੰਦੀਆਂ ਅਸੀਂ ਰੱਖੀਆਂ, ਸਾਡੇ ਤੇ ਗੁੱਸਾ ਕੱਢਣਾ। ਦੱਸੋ, ਬੰਦਾ ਬਾਹਰ ਗੁੱਸੇ ਨੂੰ ਬੋਲ ਕੇ ਵੇਖੇ ਤਾਂ ਅਗਲਾ ਮੈਂ ਬੁਲਾਉਣਾ ਤੈਨੂੰ, ਬੋਲ ਖਾ। ਇਹ ਧਰਮ ਦਾ ਰਿਸ਼ਤਾ ਹੈ। ਬਾਹਰ ਦੀ ਗੱਲ, ਟੈਨਸ਼ਨ ਦਾ ਗੁੱਸਾ ਘਰ ਵਿੱਚ ਬੰਦੇ ਨੂੰ ਆਵੇ, ਪਤਨੀ ਦਾ ਧਰਮ ਹੈ ਉਹ ਮੂਹਰੇ ਆਰਗੂਮੈਂਟ ਨਾ ਕਰੇ, ਉਨੀ ਦੇਰ ਚੁੱਪ ਰਵੇ। ਇੱਕ ਚੁੱਪ ਤੇ ਸੌ ਸੁੱਖ ਪੈਦਾ ਹੁੰਦੇ ਨੇ। ਅੱਛਾ, ਇਹ ਵੀ ਸੱਚ ਹੈ, ਬੰਦੇ ਨੂੰ ਕੋਈ ਐਫੀਡੇਵਿਟ ਨਹੀਂ ਲਿਖ ਕੇ ਦਿੱਤਾ ਜਾਂਦਾ ਵੀ ਤੂੰ ਹੀ ਗੁੱਸਾ ਕਰਨਾ ਹਰੇਕ ਵਾਰ। ਕਈ ਵਾਰ ਬੀਬੀਆਂ ਨੂੰ ਵੀ ਗੁੱਸਾ ਆ ਜਾਂਦਾ, ਉਦੋਂ ਬੰਦੇ ਦਾ ਧਰਮ ਬਣਦਾ ਚੁੱਪ ਕਰ ਜਾਂਦਾ, ਉਹ ਮੂਹਰੇ ਨਾ ਬੋਲੇ। ਜਿਹੜੇ ਲੋਕ ਬਰਾਬਰ ਕਰਦੇ ਨੇ ਕਿ ਨਹੀਂ ਜੀ ਮੈਂ ਤੇ ਬਰਾਬਰ ਤਾਂ ਕਰਨੀ ਹੈ, ਉਹਨਾਂ ਨੂੰ ਕੌਣ ਸੁਖੀ ਕਰ ਸਕਦਾ? ਬਜ਼ੁਰਗਾਂ ਦਾ ਮੁਹਾਵਰਾ ਸੀ, ਇੱਕ ਚੁੱਪ ਸੌ ਸੁੱਖ। ਇੱਕ ਜਣੇ ਨੂੰ ਚੁੱਪ ਕਰਨਾ ਹੀ ਪਏਗਾ, ਘਰ ਸੁਖੀ ਬਣ ਜਾਂਦਾ। ਇੱਕ ਦੂਜੇ ਦੇ ਸੁਭਾਅ ਨੂੰ ਸਮਝਣਾ। ਜੇ ਬੰਦਾ ਗੁੱਸੇ ਵਿੱਚ ਹੈ, ਬੀਬੀ ਦੋ ਮਿੰਟ ਚੁੱਪ ਕਰ ਜਾਏ, ਜੇ ਬੀਬੀ ਨੂੰ ਗੁੱਸਾ ਆ ਜਾਏ, ਬੰਦਾ ਚੁੱਪ ਕਰ ਜਾਏ, ਜ਼ਿੰਦਗੀ ਏਦਾਂ ਸੁੱਖਾਂ ਨਾਲ ਸਵਰਗ ਬਣ ਜਾਂਦੀ। ਇਹਨੂੰ ਕਹਿੰਦੇ ਹੈਬਿਟਸ ਚੇਂਜ ਕਰਨੀ, ਆਦਤ ਬਦਲਣੀ, ਪਰਵਿਰਤੀ ਕਰਮ।
ਔਰ ਜਦੋਂ ਦੂਜੀ ਲਾਮ ਦਾ ਪਾਠ ਹੋਇਆ ਨਾ, ਉਹ 'ਚ ਇੱਕ ਬੜੀ ਕੀਮਤੀ ਪੰਕਤੀ ਆਈ, ਨਿਰਮਲ ਭਉ ਪਾਇਆ ਹਰ ਗੁਣ ਗਾਇਆ, ਹਰ ਵੇਖੈ RAM ਹਦੂਰੇ। ਨਿਰਮਲ ਭਉ ਪਾਇਆ ਹਰ ਗੁਣ ਗਾਇਆ, ਹਰ ਵੇਖੈ RAM ਹਦੂਰੇ। ਭਉ ਮੀਨਿੰਗ ਡਰ, ਨਿਰਮਲ ਦਾ ਅਰਥ ਮੈਲ ਤੋਂ ਰਹਿਤ। ਕਹਿੰਦੇ ਪਤੀ ਤੇ ਪਤਨੀ ਦੇ ਵਿਚਕਾਰ ਗੁਰੂ ਰਾਮਦਾਸ ਮਹਾਰਾਜ ਨੇ ਕਿਹਾ, ਬੇਟੇ ਜੇ ਤੁਸੀਂ ਦੁਨਿਆਵੀ ਰਿਸ਼ਤਾ ਵੀ ਨਿਭਾਉਣਾ, ਇਹ ਰੱਬ ਤੱਕ ਵੀ ਪਹੁੰਚਣਾ, ਉਹਦੇ ਵਿੱਚ ਨਿਰਮਲ ਭਉ ਚਾਹੀਦਾ, ਮੀਨਿੰਗ ਮੈਲ ਤੋਂ ਰਹਿਤ ਡਰ ਚਾਹੀਦਾ। ਇੱਕ ਡਰ ਹੁੰਦਾ ਮੈਲ ਵਾਲਾ, ਮਤਲਬ ਦੁਸ਼ਮਣ ਦੁਸ਼ਮਣ ਤੋਂ ਡਰਦਾ ਪਰ ਦਿਲ ਵਿੱਚ ਉਹਦੇ ਮੈਲ ਹੁੰਦੀ ਹੈ। ਇੱਕ ਹੁੰਦਾ ਨਿਰਮਲ ਭਉ, ਜਿਹਦੇ ਵਿੱਚ ਮੈਲ ਨਹੀਂ ਹੈ। ਟੀਚਰ ਬੱਚੇ ਨੂੰ ਡਰਾਉਂਦਾ ਪਰ ਉਹਦੇ ਮਨ 'ਚ ਮੈਲ ਨਹੀਂ ਹੈ। ਉਹ ਕਿਉਂ ਡਰਾਉਂਦਾ? ਇਹ ਬੱਚਾ ਡਰ ਕੇ ਪੜ੍ਹੇ, ਕਿਤੇ ਪਹੁੰਚ ਜਾਏ ਮੰਜ਼ਿਲ ਤੇ। ਪਿਓ ਪੁੱਤ ਨੂੰ ਡਰਾਉਂਦਾ, ਮਨ 'ਚ ਮੈਲ ਨਹੀਂ ਰੱਖਦਾ। ਮਾਂ ਬੱਚੇ ਨੂੰ ਮਾਰਦੀ ਹੈ, ਡਰਾਉਂਦੀ ਹੈ, ਮਨ 'ਚ ਮੈਲ ਨਹੀਂ ਹੈ। ਡਰ ਪਤਾ ਕਿਉਂ? ਸਾਡਾ ਬੱਚਾ ਕਿਤੇ ਪਹੁੰਚ ਜਾਏ। ਏਦਾਂ ਪਤੀ ਤੇ ਪਤਨੀ ਦੇ ਵਿਚਕਾਰ ਡਰ ਚਾਹੀਦਾ, ਮੈਲ ਨਹੀਂ। ਇੱਕ ਦੂਜੇ ਦਾ ਭੈ ਡਰ ਹੋਣਾ ਚਾਹੀਦਾ। ਜਿਹੜੀ ਗੱਲੋਂ ਬੰਦਾ ਨਾਰਾਜ਼ ਹੋਵੇ, ਪਤਨੀ ਕਦੇ ਉਹ ਗਲਤੀ ਦੁਬਾਰਾ ਨਾ ਕਰੇ। ਜਿਸ ਗੱਲੋਂ ਪਤਨੀ ਨਾਰਾਜ਼ ਹੋ ਰਹੀ ਹੈ, ਬੰਦੇ ਦਾ ਫਰਜ਼ ਬਣਦਾ ਉਹ ਦੁਬਾਰਾ ਉਹ ਗਲਤੀ ਨਾ ਕਰੇ। ਜਦੋਂ ਪਤਾ ਵੀ ਮੇਰੇ ਘਰ ਵਾਲੀ ਆ ਚੀਜ਼ ਬਰਦਾਸ਼ਤ ਨਹੀਂ ਕਰਦੀ, ਫਲਾਨੇ ਕੋਲ ਬਹਿਣਾ ਮੇਰੇ ਘਰ ਵਾਲੀ ਨੂੰ ਪਸੰਦ ਨਹੀਂ, ਬੰਦੇ ਦਾ ਫਰਜ਼ ਬਣਦਾ ਉਹ ਰਸਤਾ ਬਦਲੇ। ਦੇਰ ਨਾਲ ਆਉਣਾ ਮੇਰੀ ਵਾਈਫ ਨੂੰ ਪਸੰਦ ਨਹੀਂ, ਬੰਦੇ ਦਾ ਫਰਜ਼ ਹੈ ਉਹ ਰਸਤਾ ਬਦਲੇ। ਜੇ ਰਸਤੇ ਨਹੀਂ, ਇਹਨੂੰ ਕਹਿੰਦੇ ਨਿਰਮਲ ਭਉ, ਇੱਕ ਦੂਜੇ ਦਾ ਡਰ ਰੱਖਣਾ ਬਈ ਰਿਸ਼ਤਾ ਨਿਭਣਾ। ਔਰ ਸਾਧ ਸੰਗਤ ਬਹੁਤੇ ਬੰਦੇ ਪਤਾ ਕੀ ਕਹਿੰਦੇ, ਇਹ ਬੰਦਾ ਘਰ ਵਾਲੀ ਤੋਂ ਬਹੁਤ ਡਰਦਾ ਬਈ, ਘਰ ਵਾਲੀ ਤੋਂ ਬਹੁਤ ਡਰਦਾ। ਮੈਂ live ਤੇ ਵੀ ਇੱਕ ਦਿਨ ਕਿਹਾ, ਉਹ ਸੱਜਣੋ, ਜਿਹੜੇ ਘਰ ਵਾਲੀਆਂ ਤੋਂ ਨਹੀਂ ਡਰਦੇ ਉਹਨਾਂ ਦੇ ਘਰ ਵੀ ਨਹੀਂ ਵਸਦੇ। ਡਰਨਾ ਚਾਹੀਦਾ, ਦੋਵਾਂ ਨੂੰ ਇੱਕ ਦੂਜੇ ਤੋਂ ਡਰ ਚਾਹੀਦਾ, ਦੋਵਾਂ ਨੂੰ ਇੱਕ ਦੂਜੇ ਦਾ ਭੈ ਚਾਹੀਦਾ। ਪਰ ਨਿਰਮਲ ਭਉ ਪਾਇਆ ਹਰ ਗੁਣ ਗਾਇਆ, ਹਰ ਵੇਖੈ RAM ਹਦੂਰੇ। ਇਹ ਰਿਸ਼ਤਾ ਫਿਰ ਸਾਧ ਸੰਗਤ ਇੱਕ ਜੋਤ ਦੋਇ ਮੂਰਤੀ ਧੰਨ ਪਿਰ ਕਹੀਐ ਸੋਇ। ਦੋ ਚੀਜ਼ਾਂ ਧਿਆਨ ਵਿੱਚ ਰੱਖਿਓ, ਸਿੱਖ ਦੀ ਜ਼ਿੰਦਗੀ ਵਿੱਚ ਦੋ ਦਿਨ ਆਉਂਦੇ ਨੇ ਜਿੱਦਣ ਉਹ ਜੋ ਮੰਗ ਲੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ, ਗੁਰੂ ਨੂੰ ਅਨਕੰਡੀਸ਼ਨਲ ਦੇਣਾ ਪੈਂਦਾ। ਅਨਕੰਡੀਸ਼ਨਲ ਸਮਝਦੇ ਹੋ? ਸ਼ਰਤ ਕੋਈ ਨਹੀਂ ਵੀ ਕਿੰਨਾ ਪਾਠ ਕੀਤਾ ਹੈ, ਸ਼ਰਤ ਕੋਈ ਨਹੀਂ ਵੀ ਰੋਜ਼ ਅੰਮ੍ਰਿਤ ਵੇਲੇ ਉਠਾਇਆ ਕਰ। ਨਹੀਂ ਤਾਂ ਜੇ ਕੁਝ ਦਾਤ ਲੈਣੀ ਹੈ ਫਿਰ ਪਾਤਸ਼ਾਹ ਨੇ ਲਿਖ ਕੇ ਦਿੱਤਾ ਹੈ ਬਈ ਜੇ ਕੋਈ ਦਾਤ ਲੈਣੀ, ਦਾਤੀ ਸਾਹਿਬ ਸੰਦੀਆਂ ਕਿਆ ਚੱਲੇ ਤਿਸ ਨਾਲ, ਇੱਕ ਜਗੰਦੇ ਨਾ ਲਹਿਣ ਇੱਕ ਨਾ ਸੁੱਤਿਆਂ ਦੇ ਉਠਾਲ। ਭਾਈ ਜੇ ਕੋਈ ਦਾਤ ਲੈਣੀ ਹੈ ਫਿਰ ਉੱਠ, ਅੰਮ੍ਰਿਤ ਵੇਲੇ ਜਾਗ, ਫਿਰ ਅੰਮ੍ਰਿਤ ਵੇਲਾ ਸੱਚ ਨਾ ਹੋ, ਤੈਨੂੰ ਉਹ ਭੇਟਾ ਭੇਂਟ ਕਰਨੀ ਪਏਗੀ। ਫਿਰ ਪਹਿਲੇ ਪਹਿਰੇ ਫੁੱਲੜਾ ਫਲ ਪੀ ਪਛਾ ਰਾਤ, ਪਿਛਲ ਰਾਤ ਜਾਗ, ਫਿਰ ਜੇ ਕੋਈ ਫਲ ਲੈਣਾ। ਪਰ ਦੋ ਦਿਨ ਸਿੱਖ ਦੀ ਜ਼ਿੰਦਗੀ 'ਚ ਉਹ ਨੇ ਜਿੱਥੇ ਗੁਰੂ ਕਹਿੰਦਾ ਨਹੀਂ, ਸਭ ਕੁਝ ਮਾਫ ਹੈ, ਅੱਜ ਜੋ ਮੰਗਣਾ ਮੰਗ, ਅੱਜ ਕੋਈ ਸ਼ਰਤ ਨਹੀਂ, ਅੱਜ ਮੈਂ ਤੇਰੇ ਪਾਠ ਨਹੀਂ ਗਿਣਾਂਗਾ, ਅੱਜ ਮੈਂ ਤੇਰਾ ਨੇਮ ਨਹੀਂ ਗਿਣਾਂਗਾ, ਅੱਜ ਮੈਂ ਤੇਰੇ ਕਰਮ ਨਹੀਂ ਗਿਣਾਂਗਾ, ਅੱਜ ਤੇਰੇ ਲਈ ਖੁੱਲਾ ਓਪਨ ਖਜ਼ਾਨਾ, ਜੋ ਮੰਗਣਾ ਮੰਗ। ਉਹ ਦੋ ਦਿਨ ਪਤਾ ਕਿਹੜੇ ਨੇ? ਇੱਕ ਦਿਨ ਉਹ ਹੈ ਜਿੱਦਣ ਸਿੱਖ ਦੀ ਜ਼ਿੰਦਗੀ ਵਿੱਚ ਗੁਰੂ ਦੀ ਸਭ ਤੋਂ ਵੱਡੀ ਬਖਸ਼ਿਸ਼ ਹੁੰਦੀ ਹੈ, ਉਹ ਖੰਡੇ ਵਾਟੇ ਦੀ ਪੌਲ ਅੰਮ੍ਰਿਤ ਦੀ ਦਾਤ ਛਕਦਾ ਹੈ। ਅੰਮ੍ਰਿਤ ਪਾਨ ਕਰਨ ਤੋਂ ਬਾਅਦ ਜੋ ਚਿੱਤ ਵਿੱਚ ਧਾਰ ਲਵੇ ਅੰਮ੍ਰਿਤ ਛਕਣ ਵਾਲਾ ਗੁਰੂ ਨੂੰ।